ਜਦੋਂ ਕਿਸਾਨ ਦੇ ਖੇਤ ਦੇ ਵਿੱਚ ਇੱਕ ਪਰਾਲੀ ਨੂੰ ਅੱਗ ਲਾਈ ਜਾਂਦੀ ਤਾਂ ਕਿਸਾਨ ਵੱਲੋਂ ਜਾਣੀ ਕਿ ਪੋਲੂਸ਼ਨ ਕੀਤਾ ਜਾਂਦਾ। ਸਰਕਾਰ ਕਹਿੰਦੀ ਹੈ ਉਹੀ ਗੱਠ ਬਣ ਕੇ ਇੱਕ ਫੈਕਟਰੀ 'ਚ ਚਲੀ ਜਾਂਦੀ ਹੈ ਕਿ ਫੈਕਟਰੀ 'ਚ ਜਾ ਕੇ ਉਹ ਆਕਸੀਜਨ ਬਣਾਉਂਦੀ ਹੈ। ਸਰਕਾਰ ਜਦੋਂ ਕਿਸਾਨ ਅੱਗ ਲਾਉਂਦਾ ਤਾਂ ਉਸ ਤੇ ਦਿੱਤੇ ਜਾਂਦੇ ਆ ਪਰਚੇ। ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਧਨਾਢ ਲੋਕਾਂ ਦੀਆਂ ਵੱਡੀਆਂ ਵੱਡੀਆਂ ਲਾਟਾਂ ਕੱਢਦੀਆਂ, ਕਿ ਉਹਨਾਂ ਤੇ ਪਰਚੇ ਕਿਉਂ ਨਹੀਂ ਦਿੱਤੇ ਜਾਂਦੇ? ਇਹ
ਕੀ ਕਿਸਾਨਾਂ ਦੇ ਉੱਤੇ ਦਬਾਅ ਬਣਾਉਣਾ ਜੀ, ਇਹ ਪਰਾਲੀ ਨੂੰ ਅੱਗ ਲਾਉਂਦੇ ਆ ਜੀ, ਇਹ ਪ੍ਰਦੂਸ਼ਣ ਕਰਦੇ ਆ ਜੀ, ਬਣਾਉਂਦਾ ਵੀ ਇਹ ਪਰਾਲੀ ਨੂੰ ਅੱਗ ਨਾ ਲਾਉਣ, ਕਿਉਂਕਿ ਜਦੋਂ ਪਰਾਲੀ ਨੂੰ ਅੱਗ ਨਾ ਲਾਉਣਗੇ ਤਾਂ ਪਰਾਲੀ ਨੂੰ ਚੱਕਣ ਵਾਸਤੇ ਜਿਹੜੇ ਇਹਨਾਂ ਦੀਆਂ ਗੱਠਾਂ ਬਣਾਉਣ ਵਾਸਤੇ ਬੇਲਰ ਆ, ਬੇਲਰ ਵਿਕਣੇ ਆ, ਵਿਕਣੇ ਕਿਹਦੇ ਆ? ਕੰਪਨੀਆਂ ਦੇ ਵਿਕਣੇ ਆ। ਬਹੁਤ ਸਾਰੇ ਇਹੋ ਜਿਹੇ ਕਿਸਾਨਾਂ ਨੂੰ ਮਿਲਵਾ ਸਕਦਾ ਜਿਨ੍ਹਾਂ ਦੀਆਂ ਗੱਠਾਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਮਹੀਨਾ ਮਹੀਨਾ ਖੇਤਾਂ ਦੇ ਵਿੱਚ ਪਈਆਂ। ਉਲਟਾ ਸਾਨੂੰ ਉਦਾਹਰਨਾਂ ਦੇ ਰਹੇ ਆ ਟੀਵੀ ਦੇ ਉੱਤੇ ਬੈਠ ਕੇ ਕਿ ਇਹ ਕਿਸਾਨ ਆ ਜਿਹੜੇ ਇਹ ਗੁਰੂ ਦੀ ਬਾਣੀ ਤੇ ਅਮਲ ਨਹੀਂ ਕਰ ਰਹੇ, ਕਿ ਕਿਸਾਨ ਨੂੰ ਯੂਰੀਆ ਨਹੀਂ ਮਿਲ ਰਹੀ, ਚਿੱਟਾ ਜਿੰਨਾ ਮਰਜ਼ੀ ਲੈ ਲਓ। ਜੋ ਵੀ ਪੰਜਾਬ ਦਾ ਹਮਾਇਤੀ ਆ, ਪੰਜਾਬ ਦੀ ਗੱਲ ਕਰੂਗਾ, ਇਹਨਾਂ ਗੁੰਡਿਆਂ ਦੀ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਨਾ, ਕੱਢਣ ਪਾਉਣ ਨੂੰ ਡੱਕਾ ਨਹੀਂ ਇਹਨਾਂ ਦੇ ਵਿੱਚ। ਉਹ ਵਿਰੋਧੀਆਂ ਦੇ ਸਰਕਾਰਾਂ ਦੇ IT cell ਨੇ ਸਾਡੀ ਉਸ ਵੀਡੀਓ ਨੂੰ ਇਸ ਤਰ੍ਹਾਂ ਪੇਸ਼ ਕੀਤਾ ਕਿ ਕਿਸਾਨਾਂ ਨੇ ਜਿਵੇਂ ਕੋਈ ਹਥਿਆਰ ਲੈ ਕੇ ਉਸ ਅਫਸਰ ਤੋਂ ਅੱਗ ਲਵਾਈ ਹੁੰਦੀ ਆ।
ਉਹੀ ਮਾਨ ਸਾਹਿਬ ਟਵੀਟ ਕਰਕੇ ਕਹਿ ਰਿਹਾ ਵੀ ਇਹ ਕਿਸਾਨਾਂ ਤੇ ਪਰਚਾ ਦੇਣਾ ਚਾਹੀਦਾ।
ਇਹ ਹਾਸੋਹੀਣੀ ਗੱਲ ਹੈ। ਇਹ ਮੁੱਖ ਮੰਤਰੀ ਸਾਹਿਬ ਨੇ ਆਪਦਾ ਮਜ਼ਾਕ ਆਪ ਹੀ ਉਡਾ ਲਿਆ। ਇੱਕ ਛੋਟੇ ਜਿਹੇ ਕਿਸਾਨ ਨੂੰ ਗ੍ਰਿਫਤਾਰ ਕਰਨ ਜਿਵੇਂ ਉਹਨੇ ਕੋਈ ਏ ਕੇ ਸੰਤਾਲੀ ਚਲਾ ਲਈ ਹੁੰਦੀ ਆ।
ਤੁਸੀਂ ਜੁੜੇ ਹੋ SACH DI PADTAL ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਨਈਆਂ ਦੇ ਥਾਣੇ ਦੇ ਅੱਗੇ ਖੜੇ ਹਾਂ। ਜਦੋਂ ਕਿਸਾਨ ਦੇ ਖੇਤ ਦੇ ਵਿੱਚ ਇੱਕ ਪਰਾਲੀ ਨੂੰ ਅੱਗ ਲਾਈ ਜਾਂਦੀ ਤਾਂ ਕਿਸਾਨ ਵੱਲੋਂ ਜਾਣੀ ਕਿ ਪੋਲੂਸ਼ਨ ਕੀਤਾ ਜਾਂਦਾ। ਸਰਕਾਰ ਕਹਿੰਦੀ ਹੈ, ਲੋਕ ਵੀ ਕਹਿੰਦੇ ਆ ਵੀ ਕਿਸਾਨ ਵੱਲੋਂ ਜਾਣੀ ਕਿ ਪੋਲੂਸ਼ਨ ਕੀਤਾ ਜਾਂਦਾ। ਜਦੋਂ ਉਹੀ ਗੱਠ ਬਣ ਕੇ ਇੱਕ ਫੈਕਟਰੀ 'ਚ ਚਲੀ ਜਾਂਦੀ ਹੈ ਕਿ ਫੈਕਟਰੀ 'ਚ ਜਾ ਕੇ ਉਹ ਕੀ ਬਣ ਆਕਸੀਜਨ ਬਣਾਉਂਦੀ ਹੈ, ਉੱਥੇ ਵੀ ਪੋਲੂਸ਼ਨ ਕਰਦੀ ਹੈ। ਕਿਸਾਨ ਸਿਰਫ ਇੱਕ ਦਸ ਦਿਨ ਪੋਲੂਸ਼ਨ ਕਰਦਾ, ਉਹਦੀ ਵੀ ਇੱਕ ਮਜਬੂਰੀ ਹੁੰਦੀ ਆ। ਜਦੋਂ ਉਹ ਫੈਕਟਰੀ ਗੱਠ ਬਣ ਕੇ ਜਾਂਦੀ ਹੈ ਤਾਂ ਉਹ ਛੇ ਛੇ ਸਾਲ ਸਾਲ ਜਾਣੀ ਕਿ ਪੋਲੂਸ਼ਨ ਕਰਦੀ ਆ। ਸਰਕਾਰ ਜਦੋਂ ਕਿਸਾਨ ਅੱਗ ਲਾਉਂਦਾ ਤਾਂ ਉਸ ਤੇ ਦਿੱਤੇ ਜਾਂਦੇ ਆ ਪਰਚੇ। ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਧਨਾਢ ਲੋਕਾਂ ਦੀਆਂ ਵੱਡੀਆਂ ਵੱਡੀਆਂ ਲਾਟਾਂ ਕੱਢਦੀਆਂ, ਕਿ ਉਹਨਾਂ ਤੇ ਪਰਚੇ ਕਿਉਂ ਨਹੀਂ ਦਿੱਤੇ ਜਾਂਦੇ? ਇਸ ਜਾਣਕਾਰੀ ਦੇ ਨਾਲ ਸਾਡੇ ਨਾਲ ਬੀਕੇਯੂ ਸਿੱਧੂਪੁਰ ਦੇ ਕਿਸਾਨ ਆਗੂ ਸਾਡੇ ਨਾਲ ਭਿੰਡਰ ਜੀ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲਵਾਂਗੇ। ਭਿੰਡਰ ਜੀ, ਇਹ ਕੀ ਕਾਰਨ ਹੈ ਜਦੋਂ ਕਿਸਾਨ ਅੱਗ ਲਾਉਂਦਾ ਹੈ ਪਰਾਲੀ ਨੂੰ ਉਦੋਂ ਧੂੰਆਂ ਬਣਦਾ, ਪੋਲੂਸ਼ਨ ਹੁੰਦਾ, ਜਦੋਂ ਉਹੀ ਗੱਠ ਫੈਕਟਰੀਆਂ ਦੇ ਵਿੱਚ ਜਾ ਵੜਦੀ ਹੈ ਕੀ ਉੱਥੇ ਆਕਸੀਜਨ ਬਣਦੀ ਹੈ, ਆਕਸੀਜਨ ਪੈਦਾ ਹੁੰਦੀ ਹੈ?
ਗੱਲ ਪਤਾ ਕੀ ਹੈ ਜੀ, ਜਿਹੜੀ ਵੀ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਉਹ ਕਾਰਪੋਰੇਟ ਲੋਕਾਂ ਦਾ ਪੱਖ ਕਰਦੀ ਆ ਉਹ ਸਰਕਾਰ। ਜਿਵੇਂ ਕਿ ਕਿਸਾਨਾਂ ਦੇ ਉੱਤੇ ਦਬਾਅ ਬਣਾਉਣਾ ਜੀ, ਇਹ ਪਰਾਲੀ ਨੂੰ ਅੱਗ ਲਾਉਂਦੇ ਆ ਜੀ, ਇਹ ਪ੍ਰਦੂਸ਼ਣ ਕਰਦੇ ਆ ਜੀ। ਮੁੱਖ ਮੰਤਰੀ ਸਾਹਿਬ ਇੱਕ ਦਿਨ ਬਿਆਨ ਵੀ ਦੇ ਰਹੇ ਸੀ, ਅਸੀਂ ਪਰਾਲੀ ਨੂੰ ਆ ਜਿਹੜਾ ਭੱਠਿਆਂ ਵਾਲਿਆਂ ਨੂੰ, ਭੱਠੇ ਵਾਲੇ ਇੱਟਾਂ ਬਣਾਉਣ ਵਾਲੇ ਆ ਉਹਨਾਂ ਨੂੰ ਕਹਿਤਾ ਜੀ ਤੁਸੀਂ ਬਾਲੋ, ਸੈਲਰਾਂ ਵਾਲਿਆਂ ਨੂੰ ਕਹਿਤਾ ਜੀ, ਅਸੀਂ ਫੈਕਟਰੀਆਂ ਵਾਲਿਆਂ ਨੂੰ ਕਹਿਤਾ ਵੀ ਜਦੋਂ ਉਹੀ ਪਰਾਲੀ ਸਾਡੀ ਇੱਕ ਹਫ਼ਤਾ ਮੱਚਣੀ ਆ, ਇੱਕ ਹਫ਼ਤਾ ਪਰਾਲੀ ਸਾਡੀ ਮੱਚਣੀ ਆ, ਉਹਦੀ ਜਿਹੜੀ ਰਿਪੋਰਟ ਆ, ਪਹਿਲਾਂ ਕਹਿੰਦੇ ਸੀ ਕਿਸਾਨ ਆ ਜਿਹੜਾ ਅੱਠ ਪਰਸੈਂਟ ਪ੍ਰਦੂਸ਼ਣ ਕਰਦਾ, ਅੱਜ ਦੀ ਜਿਹੜੀ ਰਿਪੋਰਟ ਆ, ਅੱਜ ਦੀ ਰਿਪੋਰਟ ਆ ਸਾਢੇ ਛੇ ਪਰਸੈਂਟ ਆ ਜਿਹੜਾ ਕਿਸਾਨ ਆ ਜਿਹੜਾ ਉਹ ਪ੍ਰਦੂਸ਼ਣ ਕਰਦਾ ਸਿਰਫ ਇੱਕ ਹਫ਼ਤਾ ਛੇ ਮਹੀਨਿਆਂ ਦੇ ਵਿੱਚ।
ਤਾਂ ਛੇ ਮਹੀਨਿਆਂ ਦੇ ਵਿੱਚ ਇੱਕ ਹਫ਼ਤਾ ਪ੍ਰਦੂਸ਼ਣ ਕਰਕੇ ਜਿਹੜੀ ਬਾਕੀ ਸਮਾਂ ਜਿਹੜਾ ਉਹ ਆਕਸੀਜਨ ਪੈਦਾ ਕਰਨ ਲਈ ਖੇਤਾਂ ਦੇ ਵਿੱਚ ਤੁਸੀਂ ਦੇਖਦੇ ਆ ਹਰਿਆਲੀ ਹੁੰਦੀ ਆ। ਪਰ ਜਿਹੜੀ ਸਰਕਾਰ ਆ, ਇਹ ਕਾਰਪੋਰੇਟ ਸੈਂਟਰ ਦਾ ਜਿਹੜਾ ਸੈਕਟਰ ਦਾ ਢਿੱਡ ਭਰਨ ਦੀ ਖਾਤਰ ਕਿਸਾਨਾਂ ਦੀ ਮਜਬੂਰੀ ਬਣਾਉਂਦਾ ਵੀ ਇਹ ਪਰਾਲੀ ਨੂੰ ਅੱਗ ਨਾ ਲਾਉਣ, ਕਿਉਂਕਿ ਜਦੋਂ ਪਰਾਲੀ ਨੂੰ ਅੱਗ ਨਾ ਲਾਉਣਗੇ ਤਾਂ ਪਰਾਲੀ ਨੂੰ ਚੱਕਣ ਵਾਸਤੇ ਜਿਹੜੇ ਇਹਨਾਂ ਦੀਆਂ ਗੱਠਾਂ ਬਣਾਉਣ ਵਾਸਤੇ ਬੇਲਰ ਆ, ਬੇਲਰ ਵਿਕਣੇ ਆ, ਵਿਕਣੇ ਕਿਹਦੇ ਆ? ਕੰਪਨੀਆਂ ਦੇ ਵਿਕਣੇ ਆ। ਸੁਪਰ ਸੀਡਰ ਆ, ਸੁਪਰ ਸੀਡਰ ਤੇ ਕਹਿੰਦੇ ਜੀ ਸਬਸਿਡੀ ਦਿੰਨੇ ਆ ਅਸੀਂ, ਉਹ ਤਕਰੀਬਨ ਢਾਈ ਲੱਖ ਦਾ ਸੁਪਰ ਸੀਡਰ ਆ, ਲੱਖ ਰੁਪਏ ਤੋਂ ਘੱਟ ਸਬਸਿਡੀ ਦੇ ਕੇ ਉਹ ਕਿਸਾਨਾਂ ਦੇ ਉੱਤੇ ਬੋਝ ਪਾਇਆ ਜਾ ਰਿਹਾ। ਸੁਪਰ ਸੀਡਰ ਆ ਕੰਪਨੀਆਂ ਨੇ ਤਿਆਰ ਕਰਨੇ ਆ। ਇਸੇ ਤਰ੍ਹਾਂ ਉਹਨਾਂ ਸੁਪਰ ਸੀਡਰਾਂ, ਉਹਨਾਂ ਬੇਲਰਾਂ ਨੂੰ ਖਿੱਚਣ ਵਾਸਤੇ ਜਿਹੜੇ ਵੱਡੇ ਵੱਡੇ ਟਰੈਕਟਰ ਆਉਣੇ ਆ, ਟਰੈਕਟਰ ਕਿਹਦੇ ਵਿਕਣੇ ਆ? ਉਹ ਕੰਪਨੀਆਂ ਦੇ ਵਿਕਣੇ ਆ, ਕਾਰਪੋਰੇਟ ਸੈਕਟਰ ਦੇ ਵਿਕਣੇ ਆ। ਇਸ ਕਰਕੇ ਸਰਕਾਰ ਕਾਰਪੋਰੇਟ ਸੈਕਟਰ ਆ ਜਿਹੜਾ ਉਹਦਾ ਢਿੱਡ ਭਰਨ ਦੀ ਖਾਤਰ ਕਿਸਾਨਾਂ ਤੇ ਜਾਣਬੁੱਝ ਕੇ ਦਬਾਅ ਬਣਾਉਂਦਾ ਕਿ ਪਰਾਲੀ ਆ ਜਿਹੜੀ ਇਹ ਤੋਂ ਪ੍ਰਦੂਸ਼ਣ ਪੈਦਾ ਹੁੰਦਾ। ਹੁਣ ਭਗਵੰਤ ਮਾਨ ਸਾਹਿਬ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜੀ ਪਰਾਲੀ ਤੁਸੀਂ ਸਾਡੀ ਸ਼ੈਲਰਾਂ ਵਾਲਿਆਂ ਨੂੰ ਕਹਿਤਾ ਵੀ ਉੱਥੇ ਮਚਾ ਲਓ, ਭੱਠੇ ਵਾਲਿਆਂ ਨੂੰ ਕਹਿਤਾ ਜਾਂ ਕਿਸੇ ਹੋਰ ਫੈਕਟਰੀਆਂ ਨੂੰ ਹਦਾਇਤਾਂ ਕਰਤੀਆਂ ਵੀ ਉਹ ਪਰਾਲੀ ਨੂੰ ਮਚਾ ਲਓ, ਜਾਂ ਸਾਡੇ ਸੇਢਾ ਸਿੰਘ ਵਾਲਾ ਫੈਕਟਰੀ ਹੈ ਇੱਕ ਆਪਣੇ ਜੈਤੋ ਤੇ ਬਾਜਾਖਾਨਾ ਦੇ ਸੰਨ ਦੇ ਵਿੱਚ ਬਿਜਲੀ ਬਣਾਉਣ ਵਾਲੀ ਫੈਕਟਰੀ ਹੈ ਜਿਹੜੀ, ਉਹਦੇ ਵਿੱਚ ਜਿਹੜਾ ਪਰਾਲੀ ਆ ਜਿਹੜੀ ਮੱਚਦੀ ਆ। ਹੁਣ ਭਗਵੰਤ ਮਾਨ ਨੂੰ ਪੁੱਛਣ ਵਾਲਾ ਹੋਵੇ ਵੀ ਜਿਹੜੀ ਉਹ ਪਰਾਲੀ ਬਾਲ ਕੇ ਧੂੰਆਂ ਕੱਢਦੇ ਆ, ਉਹ ਆਕਸੀਜਨ ਪੈਦਾ ਕਰਦੀ ਆ? ਉਹਨੇ ਵੀ ਤਾਂ ਪ੍ਰਦੂਸ਼ਣ ਹੀ ਬਣਾਉਣਾ ਨਾ। ਤਾਂ ਇਸ ਕਰਕੇ ਇਹ ਸਰਕਾਰ ਦੀ ਨਲਾਇਕੀ ਆ। ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਕਿਸਾਨਾਂ ਨੂੰ ਅੱਗ ਲਾਉਣ ਤੋਂ ਰੋਕਣ ਵਾਸਤੇ ਅਸੀਂ ਪੱਚੀ ਸੌ ਰੁਪਈਆ ਪ੍ਰਤੀ ਏਕੜ ਦਾ ਦੇਵਾਂਗੇ। ਫੁੱਟੀ ਕੌੜੀ ਨਹੀਂ ਦਿੱਤੀ, ਇੱਕ ਅਠਿਆਨੀ ਨਹੀਂ ਦਿੱਤੀ ਕਿਸਾਨਾਂ ਨੂੰ। ਤਾਂ ਕਿਸਾਨ ਦੀ ਆ ਜਿਹੜੀ ਮਜਬੂਰੀ ਆ, ਕਿਸਾਨ ਨੂੰ ਅੱਗ ਲਾਉਣੀ ਪੈ ਰਹੀ ਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਹਦਾਇਤਾਂ ਅਨੁਸਾਰ ਉਹਨਾਂ ਨੇ ਹਦਾਇਤ ਕੀਤੀ ਹੈ ਕਿ ਜੇਕਰ ਕਿਸਾਨਾਂ ਨੂੰ ਅੱਗ ਲਾਉਣ ਤੋਂ ਰੋਕਣਾ ਤਾਂ ਪੰਜ ਏਕੜ ਤੋਂ ਘੱਟ ਵਾਲੇ ਕਿਸਾਨਾਂ ਨੂੰ ਆ ਜਿਹੜੀ ਫ੍ਰੀ ਦੇ ਵਿੱਚ ਮਸ਼ੀਨਰੀ ਆ ਜਿਹੜੀ ਪ੍ਰੋਵਾਈਡ ਕਰਨੀ ਚਾਹੀਦੀ ਆ। ਤੇ ਦਿੱਤਾ ਸਰਕਾਰ ਨੇ ਡੱਕਾ ਨਹੀਂ, ਇੱਕ ਡੱਕਾ ਨਹੀਂ ਦਿੱਤਾ। ਇਸ ਕਰਕੇ ਕਿਸਾਨਾਂ ਦੀ ਮਜਬੂਰੀ ਆ, ਕਿਸਾਨ ਨੂੰ ਪਰਾਲੀ ਆ ਜਿਹੜੀ ਜਲਾਉਣੀ ਪੈ ਰਹੀ ਹੈ, ਕਿਉਂਕਿ ਸਾਡੇ ਕੋਲੇ ਇੱਕ ਝੋਨਾ ਵੱਢਣ ਤੋਂ ਬਾਅਦ ਇੱਕ ਹਫ਼ਤਾ ਦਸ ਦਿਨ ਹੁੰਦੇ ਆ ਰੌਣੀ ਨੂੰ ਸਾਂਭਣ ਵਾਸਤੇ, ਉਹਦੇ ਵਿੱਚ ਕਣਕ ਬੀਜਣ ਵਾਸਤੇ। ਖਾਸ ਕਰਕੇ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਆ ਜਿਹੜੇ, ਉਹ ਲਗਾਤਾਰ ਆਪਦੀਆਂ ਸਟੇਜਾਂ ਤੋਂ ਕਹਿੰਦੇ ਕਿ ਪੰਦਰਾਂ ਨਵੰਬਰ ਤੋਂ ਅਗਰ ਤੁਸੀਂ ਕਣਕ ਲੇਟ ਕਰੂਗਾ ਕਿਸਾਨ ਤਾਂ ਹਰ ਇੱਕ ਹਫ਼ਤੇ ਦੇ ਵਿੱਚ ਡੇਢ ਕੁਇੰਟਲ ਪ੍ਰਤੀ ਏਕੜ ਆ ਜਿਹੜਾ ਕਣਕ ਦਾ ਝਾੜ ਘਟਣਾ ਸ਼ੁਰੂ ਹੋਣਾ। ਹੁਣ ਤੁਸੀਂ ਮੈਨੂੰ ਦੱਸੋ ਵੀ ਕਿਸਾਨ ਨੇ ਉਸ ਕਣਕ ਦਾ ਵਧੀਆ ਝਾੜ ਲੈਣ ਵਾਸਤੇ ਵਧੀਆ ਉਹਨੂੰ ਰੌਣੀ ਚਾਹੀਦੀ ਆ, ਜਿਹੜੀ ਧਰਤੀ ਦੀ ਆ ਤਰਬੱਤਰ ਚਾਹੀਦੀ ਆ। ਜੇਕਰ ਕਿਸਾਨ ਗੱਠਾਂ ਬਣਵਾਉਣ ਦੇ ਵਿੱਚ ਚੱਕਰ ਦੇ ਵਿੱਚ ਪੈ ਜੇ ਤਾਂ ਮੈਂ ਤੁਹਾਨੂੰ ਆਪਣੇ ਜੈਤੋ ਇਲਾਕੇ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕਿਸਾਨਾਂ ਨੂੰ ਮਿਲਵਾ ਸਕਦਾ ਜਿਨ੍ਹਾਂ ਦੀਆਂ ਗੱਠਾਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਮਹੀਨਾ ਮਹੀਨਾ ਖੇਤਾਂ ਦੇ ਵਿੱਚ ਪਈਆਂ, ਖੇਤਾਂ ਦੇ ਵਿੱਚ ਪਈਆਂ, ਉਹਨਾਂ ਨੂੰ ਕੋਈ ਚੱਕਰ ਨਹੀਂ ਆਉਂਦਾ। ਉਲਟਾ ਕਿਸਾਨ ਨੂੰ ਉਹ ਪਰਾਲੀ ਬਾਹਰ ਕੱਢਣ ਦੇ ਵਾਸਤੇ ਵੀ ਉਲਟਾ ਦੁੱਗਣਾ ਖਰਚਾ ਪੈ ਰਿਹਾ। ਇਸ ਕਰਕੇ ਸਰਕਾਰ ਸਾਡੀ ਗੱਲ ਨੂੰ ਤਾਂ ਸਮਝ ਨਹੀਂ ਰਹੀ, ਉਲਟਾ ਕਾਰਪੋਰੇਟ ਸੈਕਟਰ ਦਾ ਢਿੱਡ ਭਰਨ ਦੀ ਖਾਤਰ ਆ ਦੇਖੋ ਅੱਜ ਸਾਡਾ ਧਰਨਾ ਲੱਗਿਆ ਦੂਸਰੀ ਵਾਰ, ਸਾਡੇ ਕਿਸਾਨਾਂ ਦੀਆਂ ਲਗਾਤਾਰ ਗ੍ਰਿਫਤਾਰੀਆਂ ਹੋ ਰਹੀਆਂ। ਕਿੰਨੇ ਕੁ ਕਿਸਾਨਾਂ ਨੂੰ ਗ੍ਰਿਫਤਾਰ ਕਰਨਗੇ? ਆ ਦੇਖੋ ਤੁਸੀਂ, ਆ ਕੁਝ ਹੀ ਘੰਟਿਆਂ ਦੇ ਵਿੱਚ ਪੂਰੇ ਆ ਜਿਹੜਾ ਰੋਡ ਆ ਇਹ ਲੰਮੀ ਕਤਾਰ ਆ ਜਿਹੜੀ ਲੱਗ ਜਾਣੀ ਆ।
ਜਿਹੜੀ ਫੈਕਟਰੀ ਹੈ, ਫੈਕਟਰੀ ਜਦੋਂ ਧੂੰਆਂ ਛੱਡਦੀ ਹੈ, ਪੋਲੂਸ਼ਨ ਛੱਡਦੀ ਹੈ, ਉਹਦੇ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਫਸਲਾਂ ਬੀਜੀਆਂ ਹੁੰਦੀਆਂ, ਉਹਨਾਂ ਦੇ ਉੱਤੇ ਵੀ ਜਾਣੀ ਕਿ ਉਹ ਜਿਹੜਾ ਧੂੰਆਂ ਜੰਮ ਜਾਂਦਾ। ਜਿਹੜੀਆਂ ਸਾਡੇ ਘਰ ਆ, ਜਿਹੜੇ ਨੇੜੇ ਪਿੰਡ ਹੈ, ਸੇਢਾ ਸਿੰਘ ਵਾਲਾ ਲਾ ਲਓ, ਜੈਤੋ ਲਾ ਲਓ, ਦਲ ਸਿੰਘ ਵਾਲਾ ਲਾ ਲਓ, ਰਾਊ ਵਾਲਾ, ਕੰਦ ਵਾਲਾ ਲਾ ਲਓ, ਜਿਹੜੇ ਸਾਡੇ ਨਿੱਕੇ ਨਿੱਕੇ ਜਵਾਕ ਆ, ਬੱਚੇ ਆ, ਉਹਨਾਂ ਦਾ ਵੀ ਜਿਹੜਾ ਸਾਹ ਘੁੱਟਦਾ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜਿਹੜਾ ਸਾਡੇ ਕਿਸਾਨਾਂ ਨੂੰ ਬਿਮਾਰੀਆਂ ਲੱਗ ਰਹੀਆਂ, ਪਰਿਵਾਰਾਂ ਨੂੰ ਬਿਮਾਰੀਆਂ ਲੱਗ ਰਹੀਆਂ, ਜਿਵੇਂ ਦਮੇ ਦੀ ਬਿਮਾਰੀ ਹੈ ਜਾਂ ਹੋਰ ਹੈ, ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਫਿਰ?
ਦੇਖੋ, ਜਿਹੜੀ ਗੱਲ ਹੈ, ਜਿਹੜੇ ਕਿਸਾਨਾਂ ਦੀ ਜਥੇਬੰਦੀਆਂ ਦੀ ਜਿਹੜੀ ਤਾਕਤ ਬਣੀ ਹੈ ਨਾ, ਜਿਹੜੀ ਲੋਕਾਂ ਨੂੰ ਅਸਲ ਸਮਝ ਆਈ ਹੈ ਦਿੱਲੀ ਦੇ ਅੰਦੋਲਨ ਤੋਂ ਬਾਅਦ ਚ ਆਈ ਆ। ਉਸ ਤੋਂ ਪਹਿਲਾਂ ਜਦੋਂ ਸੇਢਾ ਸਿੰਘ ਵਾਲੀ ਫੈਕਟਰੀ ਲੱਗੀ ਆ, ਤਾਂ ਉਦੋਂ ਦੀਆਂ ਮੌਜੂਦਾ ਸਰਕਾਰਾਂ ਨੇ ਆਪਦੇ ਪੰਚਾਂ ਸਰਪੰਚਾਂ ਰਾਹੀਂ ਲੋਕਾਂ ਨੂੰ ਲੱਡੂ ਪਕੌੜੇ ਖਵਾ ਕੇ ਆ ਜਿਹੜਾ ਸਾਈਨ ਕਰਾ ਕੇ ਉਹ ਫੈਕਟਰੀ ਆ ਜਿਹੜੀ ਸੇਢਾ ਸਿੰਘ ਵਾਲੀ ਲਾਈ ਆ ਉਦੋਂ। ਹੁਣ ਉਹ ਫੈਕਟਰੀ ਦੇ ਜਿਹੜੇ ਧੂਏ ਦੀ ਆਪਾਂ ਗੱਲ ਕਰੀਏ, ਪਿਛਲੇ ਸਾਲ ਮੈਂ ਇੱਕ ਵੀਡੀਓ ਪਾਈ ਸੀ ਆਪਦੇ ਖੇਤ, ਮੇਰਾ ਫੈਕਟਰੀ ਤੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਖੇਤ ਆ, ਦਬੜੀ ਖਾਨੇ ਦਾ ਕੱਚਾ ਰਾਹ। ਮੈਂ ਉੱਥੇ ਸਵੇਰ ਬਰਸੀਨ ਜਿਹੜਾ ਚਾਰਾ ਵੱਢ ਰਿਹਾ ਸੀ, ਉਹਦੇ ਉੱਤੇ ਕਾਲਸ ਜੰਮੀ ਹੋਈ ਸੀ। ਮੈਂ ਉੱਥੇ ਇੱਕ ਵੀਡੀਓ ਪਾਈ ਸੀ ਕਿ ਆਹ ਜਿਹੜੀ ਪਰਾਲੀ ਤੁਸੀਂ ਕਹਿੰਦੇ ਪ੍ਰਦੂਸ਼ਣ ਕਿਸਾਨ ਫੈਲਾਉਂਦੇ ਆ ਜੀ, ਆਹ ਤੁਹਾਡੀ ਫੈਕਟਰੀ ਆ ਸੇਢਾ ਸਿੰਘ ਵਾਲੇ ਦੀ, ਆਹ ਦੇਖੋ, ਆਹ ਹੁਣ ਜਿਹੜੀ ਉਹ ਸਵਾਹ ਸਾਡੇ ਬਰਸੀਨ ਤੇ ਆਉਂਦੀ ਆ, ਬਰਸੀਨ ਆ ਜਿਹੜਾ ਉਹ ਪਸ਼ੂਆਂ ਨੇ ਖਾਣਾ, ਪਸ਼ੂਆਂ ਨੇ ਖਾ ਕੇ ਸਾਨੂੰ ਦੁੱਧ ਦੇਣਾ ਤੇ ਦੁੱਧ ਦੇ ਵਿੱਚ ਆ ਜਿਹੜੀ ਜ਼ਹਿਰ ਆ ਉਹ ਪੂਰੀ ਨਿਕਲ ਜਾਣੀ ਆ। ਤੇ ਜਿਹੜੀ ਨੇੜੇ ਤੇੜੇ ਪਿੰਡਾਂ ਦੀ ਆਪਾਂ ਗੱਲ ਕਰੀਏ, ਨੇੜੇ ਤੇੜੇ ਪਿੰਡਾਂ 'ਚ ਤੁਸੀਂ ਜਾ ਕੇ ਕਦੋਂ ਵੀ ਇੰਟਰਵਿਊ ਕਰ ਸਕਦੇ ਹੋ, ਰਾਤ ਨੂੰ ਜੇ ਚਿੱਟੇ ਕੱਪੜੇ ਪਾ ਧੁੱਪੇ ਦੂਜਾ ਕੋਠੇ ਤੇ ਸੁੱਕਣੇ ਪਾਤੇ ਜਾਂ ਤਣੀ ਤੇ ਪਾਤੇ, ਤਾਂ ਸਵੇਰ ਨੂੰ ਉਹ ਕੱਪੜੇ ਆ ਜਿਹੜੇ ਕਾਲੇ ਹੋ ਜਾਂਦੇ ਆ, ਕਿਉਂਕਿ ਉਹ ਫੈਕਟਰੀ ਦਾ ਧੂੰਆਂ ਜਿਹੜਾ ਉਹਨਾਂ ਘਰਾਂ ਦੇ ਵਿੱਚ ਡਿੱਗਦਾ, ਉਹਨਾਂ ਦੇ ਬੱਚਿਆਂ ਦੇ ਜਿਹੜਾ ਅੰਤੜੀਆਂ ਦੇ ਵਿੱਚ ਜਾਂਦਾ। ਜਿਸ ਕਾਰਨ ਤੁਸੀਂ ਸ਼ਾਇਦ ਇੱਕ ਗੱਲ ਨੋਟ ਕੀਤੀ ਹੋਵੇ, ਪਿਛਲੇ ਕੁਝ ਹੀ ਸਮੇਂ ਦੇ ਵਿੱਚ ਪਿੱਛੇ ਪਿੱਛੇ ਚੱਲ ਗਏ ਆਪਾਂ, ਪਿੰਡ ਦਲ ਸਿੰਘ ਵਾਲਾ, ਸੇਢੇ ਵਾਲਾ, ਰਾਊ ਵਾਲਾ ਜਾਂ ਕੰਦ ਵਾਲਾ, ਕਈ ਪਿੰਡਾਂ ਦੇ ਆ ਜਿਹੜੇ ਬੱਚੇ ਆ ਉਹਨਾਂ ਨੂੰ ਲਗਾਤਾਰ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈ ਰਿਹਾ। ਪਰ ਉਹ ਸਰਕਾਰ ਨੂੰ ਨਹੀਂ ਦਿਖਦਾ, ਕਿਉਂਕਿ ਸਰਕਾਰ ਨੂੰ, ਮੌਜੂਦਾ ਸਰਕਾਰਾਂ ਦੇ ਐਮਐਲਏ ਨੂੰ ਉਹਨਾਂ ਫੈਕਟਰੀਆਂ ਦੇ ਵਿੱਚੋਂ ਬਣਦਾ ਹਿੱਸਾ ਮਿਲਦਾ। ਇਸ ਕਰਕੇ ਉਹ ਜਿਹੜੀਆਂ ਫੈਕਟਰੀਆਂ ਉਹ ਆਕਸੀਜਨ ਛੱਡ ਰਹੀਆਂ, ਕਿਸਾਨ ਦੀ ਪਰਾਲੀ ਜਿਹੜੀ ਪ੍ਰਦੂਸ਼ਣ ਫੈਲਾ ਰਹੀ ਆ।
ਅੱਗੇ ਇੱਕ ਗਾਣਾ ਚੱਲਿਆ ਸੀ ਜਿਹੜਾ ਕਹਿੰਦੇ ਸੀ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ, ਉਹ ਕਹਿੰਦਾ ਸੀ ਜਿਹੜਾ ਮੇਰਾ ਪ੍ਰਦੂਸ਼ਣ ਆ ਉਹ ਬਾਹਲਾ ਹੁੰਦਾ। ਉਹੀ ਹੁਣ ਪ੍ਰਦੂਸ਼ਣ ਬਠਿੰਡੇ ਹੁੰਦਾ ਸੀ ਪਹਿਲਾਂ, ਉਹੀ ਸਾਡੇ ਪਿੰਡਾਂ ਦੇ ਵਿੱਚ ਹੋ ਰਿਹਾ, ਜਿਹੜੀਆਂ ਫੈਕਟਰੀਆਂ ਦੀ ਗੱਲ ਕਰਦੇ ਹਾਂ ਆਪਾਂ।
ਉਹ ਗੱਲ ਤਾਂ ਉਹੀ ਹੈ ਨਾ, ਦੇਖੋ ਇੱਕ ਮੁੱਖ ਮੰਤਰੀ ਸਾਹਿਬ ਇੱਕ ਸ਼ਬਦ ਬੋਲਦੇ ਹੁੰਦੇ ਆ, ਧਰਤੀ, ਮੈਂ ਭੁੱਲ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਪਵਨ ਗੁਰੂ ਪਾਣੀ
ਉਲਟਾ ਸਾਨੂੰ ਉਦਾਹਰਨਾਂ ਦੇ ਰਹੇ ਆ ਟੀਵੀ ਦੇ ਉੱਤੇ ਬੈਠ ਕੇ ਕਿ ਇਹ ਕਿਸਾਨ ਆ ਜਿਹੜੇ ਇਹ ਗੁਰੂ ਦੀ ਬਾਣੀ ਤੇ ਅਮਲ ਨਹੀਂ ਕਰ ਰਹੇ। ਤੇ ਬਣਦਾ ਕੀ ਆ ਹੁਣ ਤੁਸੀਂ ਦੇਖੋ, ਪਿਛਲੀ ਵਾਰੀ ਭਗਵੰਤ ਮਾਨ ਸਾਹਿਬ ਸਾਨੂੰ ਉਸ ਬਾਣੀ ਦੀ ਜਿਹੜੀ ਉਦਾਹਰਨ ਦਿੰਦੇ ਆ, ਉਲਟ ਉਸ ਦੇ ਉਲਟ ਹੁੰਦਾ ਕੀ ਆ, ਅੰਮ੍ਰਿਤਸਰ ਸਾਹਿਬ ਦੇ ਵਿੱਚ ਦਰਬਾਰ ਸਾਹਿਬ ਦੇ ਬਾਹਰ ਐਲਸੀਡੀਆਂ ਲੱਗੀਆਂ ਸੀ। ਐਲਸੀਡੀਆਂ ਨੂੰ ਅਗਰ ਅੰਦਰ ਕਿਸੇ ਮਤਲਬ ਕਿਸੇ ਨੂੰ ਬਹਿਣ ਦੀ ਜਗ੍ਹਾ ਨਹੀਂ ਮਿਲਦੀ ਸੀ ਤਾਂ ਉਹ ਜਿਹੜੇ ਲੋਕ ਸੀ ਉੱਥੇ ਐਲਸੀਡੀਆਂ ਤੇ ਗੁਰਬਾਣੀ ਸੁਣਦੇ ਸੀ। ਹੁਣ ਉੱਥੇ ਚੱਲ ਕੀ ਰਿਹਾ? ਉਸ ਦੇ ਉਲਟ, ਗੁਰਬਾਣੀ ਦੇ ਉਲਟ ਭਗਵੰਤ ਮਾਨ ਦੀਆਂ ਫੋਟੋ, ਭਗਵੰਤ ਮਾਨ ਦੀਆਂ ਉੱਤੇ ਵੀਡੀਓ ਚੱਲ ਰਹੀਆਂ। ਸੋ ਕਿਹੜੀਆਂ ਉਦਾਹਰਨਾਂ ਦੇ ਰਹੇ ਆ ਮੁੱਖ ਮੰਤਰੀ ਸਾਹਿਬ ਸਾਨੂੰ? ਦੂਜੀ ਗੱਲ ਆ, ਹੁਣ ਤੁਸੀਂ ਦੇਖੋ, ਕਿਉਂਕਿ ਇਹ ਨਟੰਕੀ ਸਰਕਾਰ ਆ, ਇਹਨਾਂ ਨੇ ਹਮੇਸ਼ਾ ਜੁਮਲੇਬਾਜ਼ੀ ਕਰਨੀ ਹੁੰਦੀ ਆ।
ਪਿਛਲੀ ਅਠਾਈ ਮਈ ਨੂੰ ਇੱਕ ਵਾਰ ਅਸੀਂ ਮੋਹਾਲੀ ਦੇ ਵਿੱਚ ਮੋਰਚਾ ਲਾਇਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ। ਉਸ ਮੋਰਚੇ ਦੇ ਵਿੱਚ ਕੁਝ ਸਾਡੀਆਂ ਮੰਗਾਂ ਸੀ, ਜਿਨ੍ਹਾਂ ਨੂੰ ਸਾਡਾ ਫਸਲਾਂ ਦਾ ਖਰਾਬਾ ਹੋਇਆ ਸੀ, ਕਿ ਕਣਕ ਦਾ ਖਰਾਬਾ, ਨਰਮੇ ਦਾ ਖਰਾਬਾ, ਝੋਨੇ ਦਾ ਖਰਾਬਾ, ਗਾਵਾਂ ਦਾ ਓਲੰਪਿਕ ਸਕਿਨ ਦਾ ਜਿਹੜਾ ਪ੍ਰਤੀ ਪਸ਼ੂ ਤੀਹ ਹਜ਼ਾਰ ਰੁਪਿਆ ਮੁੱਖ ਮੰਤਰੀ ਸਾਹਿਬ ਮੰਨੇ ਸੀ, ਪਰ ਹਜੇ ਤੱਕ ਦਿੱਤਾ ਇੱਕ ਡੱਕਾ ਨਹੀਂ। ਉਸ ਤੋਂ ਬਾਅਦ ਆ ਗੜੇ ਹੜ੍ਹਾਂ ਦੇ ਪੀੜਤ ਹੋ ਗਏ ਕਿਸਾਨ, ਆਪਣੇ ਜੈਤੋ ਬਾਜਾਖਾਨਾ ਇਲਾਕੇ ਦੇ ਵਿੱਚ ਗੜੇ ਦੇ ਨਾਲ ਕਿਸਾਨਾਂ ਦੀ ਫਸਲ ਮਾਰੀ ਗਈ। ਮੁੱਖ ਮੰਤਰੀ ਸਾਹਿਬ ਐਲਾਨ ਕਰਦੇ ਆ ਸੌ ਪਰਸੈਂਟ ਵਾਲੇ ਨੂੰ ਪੰਦਰਾਂ ਹਜ਼ਾਰ ਰੁਪਿਆ ਪ੍ਰਤੀ ਏਕੜ ਦੇਵਾਂਗੇ, ਪੰਜਾਹ ਪਰਸੈਂਟ ਵਾਲੇ ਨੂੰ ਅਠਾਹਠ ਸੌ ਰੁਪਿਆ ਪ੍ਰਤੀ ਏਕੜ ਦੇਵਾਂਗੇ, ਦਿੱਤਾ ਅਜੇ ਡੱਕਾ ਨਹੀਂ। ਆ ਹੁਣ ਆਪਣੇ ਜੈਤੋ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਇਹ ਜੈਤੋ ਐਸਡੀਐਮ ਦਫ਼ਤਰ ਪੂਰੇ ਅਠੱਤੀ ਅੱਜ ਉਨਤਾਲੀ ਦਿਨਾਂ ਤੋਂ ਧਰਨਾ ਸਾਡਾ ਚੱਲ ਰਿਹਾ, ਕਿਉਂਕਿ ਉਹਨਾਂ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿਵਾਉਣ ਦੀ ਖਾਤਰ। ਸੋ ਇਹਦੇ ਵਿੱਚ ਇਸ ਸਰਕਾਰ ਦੀਆਂ ਜੋ ਵੀ ਗੱਲਾਂ ਕਰਗੇ, ਇਹ ਇੱਕ ਗੁੰਡਿਆਂ ਦੀ ਸਰਕਾਰ ਆ। ਅਗਰ ਇਹਨਾਂ ਦੇ ਵਿਰੁੱਧ ਕੋਈ ਪੋਸਟਾਂ ਪਾ ਦਿੰਦਾ, ਉਹਨੂੰ ਗ੍ਰਿਫਤਾਰੀਆਂ ਕਰਨੀਆਂ ਸ਼ੁਰੂ ਕਰਦਿਆਂ। ਮੈਂ ਇੱਕ ਵਾਰੀ ਪੋਸਟ ਪਾਤੀ ਕਿ ਕਿਸਾਨ ਨੂੰ ਯੂਰੀਆ ਨਹੀਂ ਮਿਲ ਰਹੀ, ਚਿੱਟਾ ਜਿੰਨਾ ਮਰਜ਼ੀ ਲੈ ਲਓ। ਨਾਲ ਦੀ ਨਾਲ ਇਹਨਾਂ ਦੇ ਪ੍ਰਸ਼ਾਸਨ ਨੂੰ ਥੱਲੇ ਅੱਗ ਮੱਚ ਗਈ ਇਹਨਾਂ ਦੇ ਪੈਰਾਂ ਦੇ। ਨਾਲ ਦੀ ਨਾਲ ਮੈਨੂੰ ਕਾਲਾਂ ਕਰਨੀਆਂ ਸ਼ੁਰੂ ਕੀਤੀਆਂ ਵੀ ਤੂੰ ਭਾਈ ਇਹ ਵੀਡੀਓ ਡਿਲੀਟ ਕਰ ਦੇ, ਤੂੰ ਐਂ ਕਰ ਦੇ, ਤੂੰ ਜਿਉਂ ਕਰ ਦੇ। ਸੋ ਇਹ ਗੁੰਡਿਆਂ ਦੀ ਸਰਕਾਰ ਆ, ਇਹਨਾਂ ਦੇ ਵਿਰੁੱਧ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੋਲੂਗਾ ਗ੍ਰਿਫਤਾਰੀਆਂ ਹੋਣਗੀਆਂ, ਚਾਹੇ ਉਹ ਲੱਖੇ ਸਿਧਾਣੇ ਵਰਗੇ ਹੋਣ, ਚਾਹੇ ਸਾਡੇ ਕੋਈ ਕਿਸਾਨ ਆਗੂ ਹੋਣ, ਜੋ ਵੀ ਪੰਜਾਬ ਦਾ ਹਮਾਇਤੀ ਆ, ਪੰਜਾਬ ਦੀ ਗੱਲ ਕਰੂਗਾ, ਇਹਨਾਂ ਗੁੰਡਿਆਂ ਦੀ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਨਾ, ਕੱਢਣ ਪਾਉਣ ਨੂੰ ਡੱਕਾ ਨਹੀਂ ਇਹਨਾਂ ਦੇ ਵਿੱਚ।
ਭਿੰਦਰ ਜੀ, ਇੱਕ ਇਹ ਦੱਸੋ ਵੀ ਜਿਹੜਾ ਕਿਸਾਨਾਂ ਨੇ ਤੁਹਾਡੇ ਨੇ ਕੰਮ ਕੀਤਾ ਹੈ, ਤੁਸੀਂ ਇਹਨੂੰ ਸਹੀ ਮੰਨਦੇ ਹੋ ਜਾਂ ਗਲਤ ਮੰਨਦੇ ਹੋ? ਜਿਹੜੇ ਇੱਕ ਮੁਲਾਜ਼ਮ ਤੋਂ ਜਾ ਕੇ ਜਾਣੀ ਕਿ ਅੱਗ ਲਵਾਈ ਕਿਸਾਨਾਂ ਨੇ, ਮੁਲਾਜ਼ਮ ਦੀ ਜ਼ਿੰਮੇਵਾਰੀ ਆ, ਉਹਦੀ ਇੱਕ ਡਿਊਟੀ ਸੀ, ਉਹਦਾ ਇੱਕ ਡਿਊਟੀ ਵਜਾ ਰਿਹਾ ਸੀ, ਕੀ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਜਿਹੜਾ ਤੁਹਾਡੇ ਕਿਸਾਨਾਂ ਨੇ ਮੁਲਾਜ਼ਮ ਤੋਂ ਅੱਗ ਲਵਾਈ ਆ, ਉਹ ਗਲਤ ਹੈ ਜਾਂ ਸਹੀ ਹੈ?
ਦੇਖੋ, ਹਰ ਗੱਲ ਦੇ ਪਹਿਲੂ ਦੋ ਹੁੰਦੇ ਆ। ਦੇਖੋ, ਉੱਥੇ ਪਿੰਡ ਨਈਆਂ ਵਾਲੇ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਕੁਲਵੰਤ ਸਿੰਘ ਦੇ ਫਾਦਰ ਦਾ ਜਿਹੜਾ ਮਤਲਬ ਉਹਨਾਂ ਦਾ ਭੋਗ ਸੀ, ਉੱਥੇ ਸਾਡੇ ਕਿਸਾਨ ਗਏ ਵੇ ਸੀ ਭੋਗ ਤੇ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ ਕਿ ਐਂ ਕਰਕੇ ਜੀ ਮੁਲਾਜ਼ਮ ਆਏ ਆ, ਪਰਾਲੀ ਨੂੰ ਅੱਗ ਲਾਉਣ ਤੋਂ ਰੋਕ ਰਹੇ ਆ। ਤਾਂ ਸੁਭਾਵ ਸੁਭਾਵਿਕ ਹੀ ਕਿਸਾਨ ਉੱਥੋਂ ਇਕੱਠੇ ਹੋਏ ਇਕੱਠੇ ਹੋਏ ਉਹ ਬਜ਼ੁਰਗ ਸੀ, ਉਹ ਜਿਹੜੇ ਮਤਲਬ ਅਫਸਰ ਸੀ, ਉਹ ਨੌਜਵਾਨ ਸੀ, ਉਹ ਇੱਕ ਮਤਲਬ ਚਾਚੇ ਭਤੀਜੇ ਵਾਂਗੂ ਇੱਕ ਦੂਜੇ ਨਾਲ ਚੌੜ ਕਰਨ ਲੱਗੇ, ਮਜ਼ਾਕ ਕਰਨ ਲੱਗੇ ਵੀ ਭਾਈ ਤੂੰ ਜਾਂ ਤਾਂ ਸਾਡੀ ਪਰਾਲੀ ਦਾ ਕੋਈ ਹੱਲ ਲੈ ਕੇ ਆ, ਜਾਂ ਫਿਰ ਇਹਨੂੰ ਅਸੀਂ ਮਚਾਵਾਂਗੇ, ਸਾਡਾ ਕੋਈ ਹੱਲ ਕੱਢ। ਤਾਂ ਉਹ ਵਿਚਾਰੇ ਨੇ ਆਖਿਆ ਵੀ ਮੇਰੇ ਸਾਡੀ ਤਾਂ ਮਜਬੂਰੀ ਆ, ਸਾਨੂੰ ਤਾਂ ਮਜਬੂਰੀ ਬਸ ਖੇਤਾਂ ਦੇ ਵਿੱਚ ਆਉਣਾ ਪੈਂਦਾ ਭਾਈ, ਸਾਡੇ ਕੋਲੇ ਕੋਈ ਹੱਲ ਨਹੀਂ। ਉਹਨੇ ਵਿਚਾਰੇ ਨੇ ਐ ਨਹੀਂ ਦੇਖਿਆ ਵੀ ਮੇਰੀ ਵੀਡੀਓ ਬਣ ਰਹੀ ਆ, ਜਿਹਦੇ ਤੋਂ ਜਿਹੜਾ ਗੱਲ ਹੈ ਇਹ ਬਹੁਤ ਵੱਡੀ ਬਣ ਗਈ ਹੈ, ਛੋਟੀ ਜੀ। ਉਹ ਹਾਸੋਹੀਣੀ ਗੱਲ ਦੇ ਵਿੱਚ ਉਹ ਅਫਸਰ ਨੇ ਜਿਹੜੀ ਡੱਬੀ ਦੀ ਤੀਲੀ ਆ ਪਰਾਲੀ ਨੂੰ ਲਾਤੀ। ਉਹ ਪਾਸੇ ਖੜੇ ਇੱਕ ਕਿਸੇ ਕਿਸਾਨ ਨੇ ਹੋ ਸਕਦਾ ਜਾਂ ਕਿਸੇ ਅਫਸਰ ਨੇ ਉਹ ਵੀਡੀਓ ਵਾਇਰਲ ਕਰਤੀ। ਉਹ ਸਾਡੇ ਵਿਰੋਧੀ ਬੈਠੇ ਆ ਜਿਹੜੇ ਆ ਕਹਿੰਦੇ ਆ ਕਿਸਾਨ ਆ ਜੀ ਪ੍ਰਦੂਸ਼ਣ ਫੈਲਾਉਂਦਾ, ਉਹ ਵਿਰੋਧੀਆਂ ਦੇ ਸਰਕਾਰਾਂ ਦੇ IT cell ਨੇ ਸਾਡੀ ਉਸ ਵੀਡੀਓ ਨੂੰ ਇਸ ਤਰ੍ਹਾਂ ਪੇਸ਼ ਕੀਤਾ ਕਿ ਕਿਸਾਨਾਂ ਨੇ ਜਿਵੇਂ ਕੋਈ ਹਥਿਆਰ ਲੈ ਕੇ ਉਸ ਅਫਸਰ ਤੋਂ ਅੱਗ ਲਵਾਈ ਹੁੰਦੀ ਆ। ਸੋ ਇਹੋ ਜੀ ਕੋਈ ਗੱਲ ਨਹੀਂ, ਗੱਲ ਬਣਾਈ ਆ ਸਰਕਾਰਾਂ ਦੇ IT cell ਨੇ, ਕਿਸਾਨਾਂ ਦੇ ਵਿਰੋਧੀ ਲੋਕਾਂ ਨੇ ਇਹ ਗੱਲ ਜਾਣ ਬੁੱਝ ਕੇ ਬਹੁਤ ਵੱਡੀ ਗੱਲ ਬਣਾਤੀ ਆ।
ਮਾਨ ਸਾਹਿਬ ਕਹਿੰਦੇ ਸੀ ਮੱਛਰਦਾਨੀ ਮੈਂ ਟਿਊਬਵੈੱਲ ਤੇ ਜਾਣੀ ਕਿ ਲਾ ਕੇ ਸੌਂਦਾ ਰਿਹਾ ਹੁਣ ਤੱਕ ਜੋ ਪਾਣੀ ਲਾਉਂਦੇ ਸੀ, ਇੱਕ ਮੈਂ ਵੀ ਕਿਸਾਨ ਦਾ ਪੁੱਤ ਹਾਂ। ਉਹੀ ਮਾਨ ਸਾਹਿਬ ਟਵੀਟ ਕਰਕੇ ਕਹਿ ਰਿਹਾ ਵੀ ਇਹ ਕਿਸਾਨਾਂ ਤੇ ਪਰਚਾ ਦੇਣਾ ਚਾਹੀਦਾ।
ਇੱਕ ਦੇਖੋ ਹਾਸੇ ਵਾਲੀ ਗੱਲ ਹੈ ਕਿ ਇੱਕ ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹ ਇੱਕ ਜ਼ਿਲ੍ਹੇ ਦੇ ਬਲਾਕ ਦਾ ਇੱਕ ਪਿੰਡ ਨਈਆਂ ਵਾਲਾ ਛੋਟਾ ਜਿਹਾ ਪਿੰਡ ਹੈ, ਛੋਟੀ ਜੀ ਘਟਨਾ ਨੂੰ ਲੈ ਕੇ ਖੁਦ ਉੱਥੋਂ ਆਰਡਰ ਕਰਦਾ ਕਿ ਇਹਨਾਂ ਕਿਸਾਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ। ਹਾਲਾਂਕਿ ਫਿਰ ਇਹਦਾ ਮਤਲਬ ਤਾਂ ਇਹੀ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਪ੍ਰਸ਼ਾਸਨ ਤੇ ਭਰੋਸਾ ਨਹੀਂ ਰਿਹਾ ਜਾਂ ਪ੍ਰਸ਼ਾਸਨ ਮੁੱਖ ਮੰਤਰੀ ਦਾ ਕਹਾ ਨਹੀਂ ਮੰਨ ਰਿਹਾ। ਫਿਰ ਇਹ ਤੋਂ ਸਿੱਧ ਹੁੰਦੀ ਆ ਗੱਲ ਇਹ। ਹੁਣ ਸਾਡੀ ਜਥੇਬੰਦੀ ਆ ਬੀਕੇਯੂ ਏਕਤਾ ਸਿੱਧੂਪੁਰ, ਜਿੱਥੇ ਸਾਡੇ ਬਲਾਕ ਦੇ ਕਿਸੇ ਆਗੂ ਦੇ ਜਾਏ ਸਰਦਾ, ਕਿਤੇ ਦਫ਼ਤਰ 'ਚ ਜਾਣਾ ਹੋਵੇ, ਕੋਈ ਧਰਨਾ ਲਾਉਣਾ ਹੋਵੇ, ਜ਼ਰੂਰੀ ਥੋੜੀ ਹੈ ਕਿ ਸਾਡੇ ਪੰਜਾਬ ਦੇ ਆਗੂ ਨੂੰ ਪਹਿਲਾਂ ਉੱਥੇ ਆਉਣਾ ਪਵੇ। ਉਹ ਤਾਂ ਅਹੁਦੇ ਦੇ ਮੁਤਾਬਕ ਹੀ ਕੰਮ ਕਰਨਾ। ਹੁਣ ਇਹ ਹਾਸੋਹੀਣੀ ਗੱਲ ਹੈ, ਇਹ ਮੁੱਖ ਮੰਤਰੀ ਸਾਹਿਬ ਨੇ ਆਪਦਾ ਮਜ਼ਾਕ ਆਪ ਹੀ ਉਡਾ ਲਿਆ, ਇੱਕ ਛੋਟੇ ਜਿਹੇ ਕਿਸਾਨ ਨੂੰ ਗ੍ਰਿਫਤਾਰ ਕਰਨ ਜਿਵੇਂ ਉਹਨੇ ਕੋਈ ਏ ਕੇ ਸੰਤਾਲੀ ਚਲਾ ਲਈ ਹੁੰਦੀ ਆ। ਸੋ ਇਹ ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ। ਇਸ ਵਕਤ ਆ ਜਿਹੜਾ ਕਿਸਾਨ ਆ ਉਹਦੀ ਸਥਿਤੀ ਬਹੁਤ ਕਮਜ਼ੋਰ ਹੋ ਚੁੱਕੀ ਆ, ਕਿਸਾਨਾਂ ਦੇ ਨਾਲ ਜਿਹੜਾ ਖੜਨਾ ਚਾਹੀਦਾ ਮੁੱਖ ਮੰਤਰੀ ਨੂੰ, ਨਾ ਕਿ ਇੱਕ ਇੱਕ ਕਿਸਾਨ ਨੂੰ ਪ੍ਰਸ਼ਾਸਨ ਨੂੰ ਕਹਿਣਾ ਜੀ ਉਹਨੂੰ ਵੀ ਗ੍ਰਿਫਤਾਰ ਕਰ ਲਓ, ਉਹਨੂੰ ਕਰ ਲਓ। ਗੱਲ ਹੈ ਕੋਈ ਯਾਰ?
ਇਹ ਸਨ ਕਿਸਾਨ ਬੀਕੇਯੂ ਸਿੱਧੂਪੁਰ ਦੇ ਆਗੂ ਭਿੰਡਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਸਾਡੇ ਕਿਸਾਨਾਂ ਤੇ ਪਰਚਾ ਦਿੱਤਾ ਗਿਆ ਉਹ ਇੱਕ ਆਮ ਕਿਸਾਨ ਆ, ਜਿਵੇਂ ਆਪਾਂ ਕਹਿ ਦਈਏ ਕਿ ਹਾਸੋ ਨੀਂਦ ਦੇ ਵਿੱਚ ਇਹ ਕਹਿੰਦੇ ਸਾਡੀ ਜਿਹੜੀ ਵੀਡੀਓ ਬਣਾਈ ਗਈ ਕਿਸਾਨ ਵੱਲੋਂ ਬਣਾਈ ਗਈ ਆ ਜਾਂ ਉਹਨਾਂ ਦੇ ਅਫਸਰਾਂ ਵੱਲੋਂ ਬਣਾਈ ਗਈ, ਜਿਹੜੀ ਵੀਡੀਓ ਵਾਇਰਲ ਹੋ ਜਾਂਦੀ ਆ ਉਸ ਤੋਂ ਬਾਅਦ ਯਾਨੀ ਕਿ ਉਸ ਕਿਸਾਨ ਤੇ ਪਰਚਾ ਹੋ ਜਾਂਦਾ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਅਵਤਾਰ ਸਿੰਘ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।